ਸੋਸ਼ਲ ਮੀਡੀਆ ਦੀ ਮਸ਼ਹੂਰ ਕੁੜੀ Meku Dhillon, ਜਿਸ ਦਾ ਕਿ ਬੀਤੇ ਦਿਨ ਅਨਮੋਲ ਗਿੱਲ ਨਾਮ ਦੇ ਮੁੰਡੇ ਨਾਲ ਜਿਹੜਾ ਵਿਆਹ ਹੋਇਆ ਸੀ ਤੇ ਦੋਨਾਂ ਦੀਆਂ ਜਿਹੜੀਆਂ ਫੋਟੋ ਤੇ ਵੀਡੀਓਸ ਆ ਉਹ ਸੋਸ਼ਲ ਮੀਡੀਆ ਉੱਤੇ ਲਗਾਤਾਰ ਵਾਇਰਲ ਹੋ ਰਹੀਆਂ ਹਨ। ਤੇ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ Meku Dhillon ਆ ਉਹ ਅਨਮੋਲ ਗਿੱਲ ਦੇ ਨਾਲ ਨੱਚਦੀ ਹੋਈ ਕਾਫੀ ਜ਼ਿਆਦਾ ਖੁਸ਼ ਨਜ਼ਰ ਆ ਰਹੀ ਆ। ਤੇ Meku Dhillon ਆਪਣੀ ਜ਼ਿੰਦਗੀ ਦੇ ਵਿੱਚ ਕਾਫੀ ਜ਼ਿਆਦਾ ਸੰਘਰਸ਼ ਤੋਂ ਬਾਅਦ ਇਸ ਮੋੜ ਉੱਤੇ ਆਈ ਆ ਤੇ ਦੋਨੇ ਜਾਣੇ ਇਸ ਵਿਆਹੁਤਾ ਜੀਵਨ ਨੂੰ ਲੈ ਕੇ ਕਾਫੀ ਖੁਸ਼ ਨਜ਼ਰ ਆ ਰਹੇ ਆ। ਤੇ Meku Dhillon ਆਪਣੀ ਜ਼ਿੰਦਗੀ ਦੇ ਵਿੱਚ ਅਨਮੋਲ ਗਿੱਲ ਦੇ ਨਾਲ ਇੱਕ ਨਵੀਂ ਸ਼ੁਰੂਆਤ ਕਰਨ ਜਾ ਰਹੀ ਆ। ਤੁਸੀਂ ਸਾਰੇ ਉਸ ਨੂੰ ਵਧਾਈਆਂ ਜ਼ਰੂਰ ਦਿਓ ਤੇ ਜੋੜੀ ਨੂੰ ਵਧਾਈਆਂ ਜਿਹੜੀਆਂ ਲੋਕਾਂ ਦੇ ਵੱਲੋਂ ਵੀ ਕਾਫੀ ਜ਼ਿਆਦਾ ਦਿੱਤੀਆਂ ਜਾ ਰਹੀਆਂ ਹਨ। ਹਰ ਕਿਸੇ ਬੰਦੇ ਦੇ ਵੱਲੋਂ ਆਪਣੇ ਆਪਣੇ ਤਰੀਕੇ ਨਾਲ ਖੁਸ਼ੀ ਪ੍ਰਗਟ ਕਰਕੇ ਉਸ ਨੂੰ ਵਧਾਈਆਂ ਦਿੱਤੀਆਂ ਜਾ ਰਹੀਆਂ ਹਨ। ਤੇ Meku Dhillon ਨੂੰ ਜਿਹੜੀ ਖੁਸ਼ੀ ਆ ਉਹ ਵੀ ਕਾ ਸਾਫ਼ ਨਜ਼ਰ ਉਸਦੇ ਚਿਹਰੇ 'ਤੇ ਦੇਖੀ ਜਾ ਸਕਦੀ ਆ। ਤੁਹਾਨੂੰ ਦੱਸ ਦਿੰਦੇ ਹਾਂ ਕਿ Meku Dhillon ਉਹ ਕੁੜੀ ਆ ਜੋ ਕਿ ਜਿਸਨੇ ਛੋਟੀ ਉਮਰ ਦੇ ਵਿੱਚ ਬੜੇ ਦੁੱਖ ਦੇਖੇ ਤੇ ਨਿੱਕੀ ਉਮਰ ਦੇ ਵਿੱਚ ਹੀ ਆਪਣੇ ਜਿਹੜੇ ਘਰ ਦੀ ਸਹੀ ਸਾਂਭ ਸੰਭਾਲ ਜਿਹੜੀ ਖੁਦ ਕੀਤੀ ਤੇ ਤੇਰ੍ਹਾਂ ਚੌਦਾਂ ਕਿੱਲਿਆਂ ਦੀ ਜਿਹੜੀ ਖੇਤੀ ਆ ਉਹ ਖੁਦ ਕਰਦੀ ਰਹੀ। ਤੇ ਛੋਟੀ ਉਮਰ ਦੇ ਵਿੱਚ ਹੀ ਜਿਹੜਾ ਪਿਤਾ ਦਾ ਸਾਇਆ ਅਤੇ ਉਸਦੇ ਦਾਦਾ ਦਾ ਸਾਇਆ ਉਹ ਉੱਠ ਗਿਆ ਤੇ ਫਿਰ ਵੀ ਉਹ ਨਿਆਣੀ ਉਮਰ ਦੇ ਵਿੱਚ ਡੋਲੀ ਨਹੀਂ ਤੇ ਆਪਣੀ ਮਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਤੇ ਆਪਣੇ ਪਰਿਵਾਰ ਦੀ ਸਹੀ ਸੰਭਾਲ ਸਹੀ ਸਾਂਭ ਸੰਭਾਲ ਤੱਕ ਪਹੁੰਚੀ। ਤਾਂ ਹੁਣ Meku Dhillon ਦਾ ਵਿਆਹ ਜਿਹੜਾ ਅਨਮੋਲ ਗਿੱਲ ਦੇ ਪਰਿਵਾਰ ਦੇ ਵਿੱਚ ਹੋ ਚੁੱਕਿਆ ਹੈ ਤੇ ਪਰਿਵਾਰ ਦੇ ਵਿੱਚ ਵੀ ਕਾਫੀ ਜ਼ਿਆਦਾ ਖੁਸ਼ੀ ਦੇਖੀ ਜਾ ਰਹੀ ਹੈ। ਤੇ ਪਿਛਲੇ ਦਿਨ ਉਸ ਦੀਆਂ ਕਈ ਵੀਡੀਓ ਹੋਰ ਵੀ ਵਾਇਰਲ ਹੋਈਆਂ ਸਨ ਤੇ ਇੱਕ ਇਹ ਵੀ ਨੱਚਦਿਆਂ ਦੀ ਜਿਹੜੀ ਵੀਡੀਓ ਆ ਸੋਸ਼ਲ ਮੀਡੀਆ ਉੱਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਤੇ ਲੋਕਾਂ ਦੇ ਵੱਲੋਂ ਇਸ ਪਿਆਰੀ ਵੀਡੀਓ ਦੇ ਥੱਲੇ ਸੋਹਣੇ ਸੋਹਣੇ ਕਮੈਂਟ ਕੀਤੇ ਜਾ ਰਹੇ ਆ। ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਤੇ ਤੁਸੀਂ ਵੀ ਕਿਰਪਾ ਕਰਕੇ Meku Dhillon ਇੱਕ ਮਿਹਨਤੀ ਕੁੜੀ ਨੂੰ ਵਧਾਈਆਂ ਜ਼ਰੂਰ ਦਿਓ ਉਸ ਦੇ ਵਿਆਹ ਦੀਆਂ। ਤੇ ਹੋਰ ਪੰਜਾਬੀ ਅਪਡੇਟਸ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।